ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਾਂਗਰਸ ਪਾਰਟੀ ਦੀ ਹਾਈ ਕਮਾਨ ਦਾ ਪੰਜਾਬ ਦੇ ਸਾਬਕਾ ਮੁੱਖ ਮੰਤਰੀ ਅਤੇ ਸਾਂਸਦ ਹਲਕਾ ਜਲੰਧਰ ਤੋਂ Charanjit Singh Channi ਨੂੰ ਵੱਡਾ ਝਟਕਾ। ਅੱਜ ਤੋਂ 3 ਮਹੀਨੇ ਪਹਿਲਾਂ ਇੱਕ ਵੱਡੀ ਜ਼ਿੰਮੇਵਾਰੀ ਸੌਂਪੀ ਸੀ Charanjit Singh Channi ਨੂੰ ਕਿ ਤੁਸੀਂ ਭਾਰਤ ਦੀ ਕਿਸੇ ਸਟੇਟ ਦੇ ਜਨਰਲ ਸਕੱਤਰ ਬਣ ਜਾਓ ਅਤੇ ਕਾਂਗਰਸ ਦੀ ਪੁਨਰ ਸੁਰਜੀਤੀ ਲਈ ਕੰਮ ਕਰੋ। ਲੇਕਿਨ Charanjit Singh Channi ਨੇ ਠੋਕ ਕੇ ਜਵਾਬ ਦਿੱਤਾ, ਭਈ ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਾਂਗੇ, ਕਿਉਂਕਿ ਪੰਜਾਬ ਦੇ ਵਿੱਚ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੀ ਤਿਆਰੀ ਕੀਤੀ ਜਾ ਰਹੀ ਹੈ। ਜੇਕਰ ਮੈਂ ਕਿਸੇ ਹੋਰ ਸਟੇਟ ਦਾ ਜਨਰਲ ਸਕੱਤਰ ਬਣ ਜਾਂਦਾ ਹਾਂ ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਜਿੱਤਣਾ ਸਾਡੇ ਵਾਸਤੇ ਮੁਸ਼ਕਲ ਹੋ ਜਾਂਦਾ ਹੈ, ਹੋ ਜਾਵੇਗਾ। ਹਾਲਾਂਕਿ ਜਿਹੜਾ ਸਰਵੇ, ਜਿਹੜੀ ਗਰਾਊਂਡ ਰਿਪੋਰਟ ਜਿਹੜੀ ਹੈ ਲਈ ਗਈ ਹੈ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਵੱਲੋਂ, ਖਾਸ ਕਰਕੇ ਕਨਵੀਨਰ ਅਰਵਿੰਦ ਕੇਜਰੀਵਾਲ ਅਤੇ ਆਮ ਆਦਮੀ ਪਾਰਟੀ ਦੇ ਕੌਮੀ ਜਨਰਲ ਸਕੱਤਰ ਸੰਦੀਪ ਪਾਠਕ ਹੋਣਾਂ ਵੱਲੋਂ, ਉਹਨਾਂ ਨੇ ਪਤਾ ਲਗਵਾਇਆ ਹੈ ਕਿ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਤੋਂ ਪਹਿਲਾਂ ਸਾਨੂੰ ਗਰਾਊਂਡ ਲੈਵਲ ਚੈੱਕ ਕਰਨਾ ਚਾਹੀਦਾ ਹੈ। ਜ਼ਮੀਨੀ ਰਿਪੋਰਟ ਕੀ ਕਹਿੰਦੀ ਹੈ ਪੰਜਾਬ ਦੀ, ਪੰਜਾਬ ਦੇ ਲੋਕਾਂ ਦਾ ਮੁਹਾਰ ਕਿਹੜੇ ਪਾਸੇ ਹੈ, ਕਿਉਂਕਿ ਉਸ ਜ਼ਮੀਨੀ ਰਿਪੋਰਟ ਦੇ ਵਿੱਚ ਜਿਹੜੇ ਅੰਕੜੇ ਆਏ ਨੇ, ਜਿਹੜੇ ਸਬੂਤ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੂੰ ਮਿਲੇ ਨੇ, ਉਹਦੇ ਵਿੱਚ ਇਹ ਦਰਸਾਇਆ ਗਿਆ ਹੈ ਕਿ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ ਦੁਬਾਰਾ ਨਹੀਂ ਬਣ ਸਕਦਾ ਅਤੇ ਨਾ ਹੀ ਆਮ ਆਦਮੀ ਪਾਰਟੀ ਨੂੰ ਵੋਟਾਂ ਪੈਣਗੀਆਂ ਨੇ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਤੋਂ ਲੋਕ ਖਫਾ ਨੇ, ਨਾਰਾਜ਼ ਨੇ, ਲੋਕਾਂ ਦੇ ਦਿਲਾਂ ਦੇ ਵਿੱਚੋਂ ਲਹਿ ਗਏ ਨੇ ਤੇ Charanjit Singh Channi ਦਾ ਨਾਮ ਆਇਆ। ਇਹ ਖੁਦ ਖੁਲਾਸਾ ਕੀਤਾ ਆਮ ਆਦਮੀ ਪਾਰਟੀ ਦੀ ਹਾਈ ਕਮਾਂਡ ਨੇ ਕਿ ਜੇਕਰ ਐਜ਼ ਏ ਮੁੱਖ ਮੰਤਰੀ ਦਾ ਚਿਹਰਾ Charanjit Singh Channi ਬਣਦੇ ਨੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਵੱਲੋਂ, ਤਾਂ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ Charanjit Singh Channi as a Punjab ਦੇ ਮੁੱਖ ਮੰਤਰੀ ਬਣਨਗੇ ਅਤੇ ਸਰਕਾਰ ਵੀ ਬਣੇਗੀ। ਲੇਕਿਨ ਇਹ ਸਾਰੇ ਮਾਮਲੇ ਨੂੰ ਠੰਡੇ ਬਸਤੇ ਵਿੱਚ ਪਾਇਆ ਜਾ ਰਿਹਾ ਹੈ। Charanjit Singh Channi ਤੋਂ ਨਾਰਾਜ਼ ਹੈ, ਨਾ ਹੀ Charanjit Singh Channi as a 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜੇ ਐਜ਼ ਏ ਮੁੱਖ ਮੰਤਰੀ ਦਾ ਚਿਹਰਾ ਹੋਣਗੇ, ਕਿਉਂਕਿ ਇੱਕ ਅਨਾਰ ਅਤੇ 100 ਬੰਬਾਰ। ਇੱਕ ਪਾਸੇ ਠੋਕ ਕੇ ਜਵਾਬ ਦਿੱਤਾ ਗਿਆ, ਮੈਂ ਭਾਰਤ ਦੇ ਕਿਸੇ ਹੋਰ ਸੂਬੇ ਦਾ ਜਨਰਲ ਸਕੱਤਰ ਜਾਂ ਮੇਨ ਸਕੱਤਰ ਨਹੀਂ ਬਣਾਂਗਾ, ਕਿਉਂਕਿ ਪੰਜਾਬ ਦੇ ਵਿੱਚ ਸਾਡੇ ਤਾਂ ਆਪਦੇ ਬੜੇ ਵੱਡੇ ਝਮੇਲੇ ਨੇ, ਅਸੀਂ ਪੰਜਾਬ ਦੇ ਹੱਕਾਂ ਦੀ ਗੱਲ ਕਰਨੀ ਹੈ। ਲੇਕਿਨ ਇਸ ਤੇ ਚਿੜ ਚੜ੍ਹੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੂੰ। ਤੇ ਦੂਸਰੇ ਪਾਸੇ 3 ਮਹੀਨਿਆਂ ਬਾਅਦ ਜਦੋਂ ਜਿਮਨੀ ਚੋਣਾਂ ਆਈਆਂ ਹਲਕਾ ਲੁਧਿਆਣਾ ਪੱਛਮੀ ਤੋਂ, ਐਜ਼ ਏ ਆਪਣੇ ਆਪ ਨੂੰ ਸ਼ੋਅ ਕੀਤਾ ਕਿ ਮੈਂ ਪ੍ਰਧਾਨ ਹਾਂ, ਮੈਂ ਕਾਂਗਰਸ ਪਾਰਟੀ ਦੀ ਬਿਹਤਰੀ ਲਈ ਕੰਮ ਕਰ ਰਿਹਾ ਹਾਂ। ਇੱਕ ਗਰੁੱਪ ਬਣਿਆ ਜਿਹਦੇ ਵਿੱਚ Charanjit Singh Channi ਵੀ ਸੀ, ਪ੍ਰਗਟ ਸਿੰਘ ਵੀ ਸੀ, ਰਾਣਾ ਗੁਰਜੀਤ ਵੀ ਸੀ। ਲੇਕਿਨ ਜਿਹੜੇ ਆਗੂਆਂ ਦੀ ਵਾਪਸੀ Charanjit Singh Channi ਅਤੇ ਉਸ ਦੇ ਸਾਥੀਆਂ ਵੱਲੋਂ ਕਾਂਗਰਸ ਪਾਰਟੀ ਦੇ ਵਿੱਚ ਕਰਵਾਈ ਗਈ, ਯਾਨੀ ਕਿ ਅਸੀਂ ਕਹਿ ਸਕਦੇ ਹਾਂ ਘਰ ਵਾਪਸੀ, ਉਸ ਦਾ ਡਟ ਕੇ ਵਿਰੋਧ ਕੀਤਾ ਪ੍ਰਤਾਪ ਸਿੰਘ ਬਾਜਵਾ ਅਤੇ ਰਾਜਾ ਵੜਿੰਗ ਨੇ। ਤੇ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਰਾਜਾ ਵੜਿੰਗ ਦੀ ਗੱਲ ਮੰਨੀ, ਨਾ ਕਿ Charanjit Singh Channi ਦੀ। ਹਾਲਾਂਕਿ Charanjit Singh Channi ਦੀ ਕਾਰਗੁਜ਼ਾਰੀ ਬਹੁਤ ਵਧੀਆ ਹੈ। ਮੀਡੀਆ, ਜੇ ਗੱਲ ਕਰੀਏ ਮੀਡੀਆ, ਮੀਡੀਆ ਦੇ ਨਾਲ ਚੰਗੇ ਤਾਲੁਕਾਤ ਨੇ ਉਹਨਾਂ ਦੇ, ਬੜੇ ਠਰਮੇ ਅਤੇ ਨਰਮ ਸੁਭਾਅ ਦੇ ਨਾਲ ਹਮੇਸ਼ਾ ਹੀ ਪੇਸ਼ ਆਉਂਦੇ ਨੇ, ਚਾਹੇ ਪੱਤਰਕਾਰ ਹੋਵੇ, ਚਾਹੇ ਕੋਈ ਵੀ ਭਾਈਚਾਰਾ ਹੋਵੇ। ਲੇਕਿਨ ਜੇ ਕਿ ਇੱਕ ਤੇ ਮੂੰਗ ਦਲ ਦਿੱਤੀ ਗਈ ਰਾਜਾ ਵੜਿੰਗ ਨੇ। ਰਾਜਾ ਵੜਿੰਗ ਨੇ ਮੂੰਗ ਕਿਉਂ ਦਲੀ? ਉਹਨਾਂ ਨੂੰ ਪਤਾ ਲੱਗ ਗਿਆ ਕਿ ਜਿਹੜੇ ਲੋਕਾਂ ਨੇ ਮੇਰੀ ਖਿਲਾਫੀਅਤ ਕੀਤੀ ਸੀ 2024 ਦੀਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ, ਉਹਨਾਂ ਨੂੰ ਮੌਕਾ ਦਿੱਤਾ ਜਾ ਰਿਹਾ ਹੈ, ਉਹਨਾਂ ਦੀ ਕਾਂਗਰਸ ਪਾਰਟੀ ਦੇ ਵਿੱਚ ਘਰ ਵਾਪਸੀ ਕਰਵਾਈ ਜਾ ਰਹੀ ਹੈ। ਫਿਰ ਸ਼ਿਕਾਇਤ ਕੀਤੀ ਗਈ Charanjit Singh Channi ਅਤੇ ਉਸ ਦੇ ਸਾਥੀਆਂ ਦੀ। ਨਾਲ ਦੀ ਨਾਲ ਹੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ ਐਕਸ਼ਨ ਲਿਆ, ਕਮਲਜੀਤ ਕੜਵੱਲ ਨੂੰ ਵੀ ਬਾਹਰ ਕੱਢ ਦਿੱਤਾ ਤੇ ਦੂਸਰੇ ਪਾਸੇ ਜਿਹੜਾ ਕਰਨ ਵੜਿੰਗ ਸੀ ਹਲਕਾ ਦਾਖਾ ਤੋਂ, ਉਹਨੂੰ ਵੀ ਜਿਹੜਾ ਹੈ ਕਾਂਗਰਸ ਪਾਰਟੀ ਤੋਂ ਬਾਹਰ ਦਾ ਰਸਤਾ ਦਿਖਾ ਦਿੱਤਾ। It means ਕਿ Charanjit Singh Channi ਜਿਹੜੇ ਨੇ, ਉਹ ਕਾਫੀ ਦੂਰ ਚਲੇ ਗਏ ਨੇ। Charanjit Singh Channi ਨੂੰ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ ਐਜ਼ ਏ ਮੁੱਖ ਮੰਤਰੀ ਦਾ ਚਿਹਰੇ ਵਜੋਂ ਸੀਟ ਨਹੀਂ ਲੜਾਈ ਜਾਵੇਗੀ, ਕਿਉਂਕਿ ਐਜ਼ ਏ ਸੰਸਦ ਨੇ। ਦੂਸਰੇ ਪਾਸੇ ਜੇ ਗੱਲ ਕਰੀਏ ਰਾਜਾ ਵੜਿੰਗ, ਰਾਜਾ ਵੜਿੰਗ ਦੀਆਂ ਵੀ ਲੱਤਾਂ ਖਿੱਚੀਆਂ ਜਾ ਰਹੀਆਂ ਨੇ। ਆਖਰਕਾਰ ਕਾਂਗਰਸ ਪਾਰਟੀ ਕੀ ਨਵਜੋਤ ਸਿੰਘ ਸਿੱਧੂ ਜਾਂ ਹੋਰ ਪ੍ਰਤਾਪ ਸਿੰਘ ਬਾਜਵਾ ਜਾਂ ਸੁਖਪਾਲ ਸਿੰਘ ਖਹਿਰਾ ਜਾਂ ਪ੍ਰਗਟ ਸਿੰਘ ਜਾਂ ਰਾਣਾ ਗੁਰਜੀਤ ਦੇ ਜਾਂ ਸੁਖਜਿੰਦਰ ਸਿੰਘ ਰੰਧਾਵਾ, ਇਹਨਾਂ ਦੇ ਵਿੱਚੋਂ ਕੋਈ ਐਜ਼ ਏ ਚਿਹਰਾ ਮੁੱਖ ਮੰਤਰੀ ਦਾ ਪੇਸ਼ ਕਰੇਗੀ 2027 ਦੀਆਂ ਵਿਧਾਨ ਸਭਾ ਦੀਆਂ ਚੋਣਾਂ ਦੇ ਵਿੱਚ? ਕਿਉਂਕਿ ਹੁਣ ਰੌਲਾ ਇੱਕ ਪਾਸੇ ਪ੍ਰਧਾਨਗੀ ਦਾ ਹੈ, ਦੂਸਰੇ ਪਾਸੇ ਰੌਲਾ ਹੈ ਕਾਂਗਰਸ ਪਾਰਟੀ ਦੇ ਵਿੱਚ, ਖਾਸ ਕਰਕੇ ਜੇ ਪੰਜਾਬ ਦੇ ਲੀਡਰਾਂ ਦੀ ਗੱਲ ਕਰੀਏ ਤਾਂ ਹੈ ਮੁੱਖ ਮੰਤਰੀ ਦੇ ਚਿਹਰੇ ਦਾ। Charanjit Singh Channi ਤੋਂ ਦੂਰੀ ਬਣਾ ਲਈ ਹੈ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ। ਜਿਹੜੇ ਫੈਸਲੇ Charanjit Singh Channi ਨੇ ਲਏ, ਉਹਨਾਂ ਸਾਰਿਆਂ ਫੈਸਲਿਆਂ ਤੋਂ ਕੋਰੀ ਨਾਂਹ ਕਰ ਦਿੱਤੀ ਕਾਂਗਰਸ ਪਾਰਟੀ ਦੀ ਹਾਈ ਕਮਾਂਡ ਨੇ।